ਚੱਲ ਆਇਆ ਮਹਾਰਾਜ। ਹਾਂਜੀ, ਸੋ ਇੱਕ ਪਾਸੇ ਸਰਕਾਰਾਂ ਜ਼ੋਰ ਲਾ ਰਹੀਆਂ ਕਿ ਰੁੱਖ ਲਾਓ ਤੇ ਇੱਕ ਪਾਸੇ ਪਿੰਡਾਂ ਦੀਆਂ ਪੰਚਾਇਤਾਂ, ਸਰਪੰਚ ਰੁੱਖਾਂ ਨੂੰ ਪੱਟ ਰਹੇ ਆ। ਮੈਂ ਪਿੰਡ ਖੜਾ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ। ਆ ਪਿੱਛੇ ਮੇਰੇ ਤੁਹਾਨੂੰ ਦਰਖਤ ਦਿਖਦੇ ਹੋਣੇ ਆ, ਦਿਖਾ ਦੇ ਮਾੜਾ ਜਿਹਾ ਹੌਲੀ ਹੌਲੀ ਕਰਕੇ। ਉਹ ਦੂਰ ਤੱਕ ਨਿਗਾਹ ਮਾਰੋਗੇ, ਇੱਧਰ ਅੰਬ ਖੜੇ ਆ, ਅੰਬਾਂ ਦੇ ਰੁੱਖ ਖੜੇ ਆ ਬਾਈ। ਇੱਧਰ ਮੇਰੇ ਪਿੱਛੇ
ਚੱਲ
ਟਾਹਲੀਆਂ ਨੇ ਬਹੁਤ ਪੁਰਾਣੀਆਂ। ਆਹ ਦੇਖੋ, ਆਹ ਖੜੇ ਆ ਸਾਰਿਆਂ ਤੇ। ਆਹ ਦੇਖੋ ਬਾਈ, ਆ ਕਾਟੀਆਂ ਮਾਰਤੀਆਂ,
ਨੰਬਰ ਲਾ ਕੇ ਉਹ ਨੰਬਰ
ਆ ਨੰਬਰ ਲਾ ਕੇ ਤੇ ਕਾਟੀਆਂ ਮਾਰਤੀਆਂ ਆ ਸਾਰਿਆਂ ਤੇ। ਆਹ ਦੇਖੋ, ਕਾਟੀਆਂ ਮਾਰਤੀਆਂ, ਕਾਟੀਆਂ ਮਾਰ ਚੁੱਕੇ ਆ। ਆਹ ਦੇਖੋ ਟਾਹਲੀ ਕਿੰਨੀ ਵਧੀਆ ਟਾਹਲੀ, ਇੱਧਰ ਨੂੰ ਆ ਜਾ। ਆਹ ਖੜੇ ਆ ਜਿੰਨੇ ਦਰਖਤ ਖੜੇ ਆ, ਉਹ ਪੁਰਾਣੀ ਟਰਾਲੀ ਖੜੀ ਆ, ਪੰਜਾਹ ਸੱਤਰ ਸਾਲ ਪੁਰਾਣੀ ਟਾਹਲੀ ਹੋਣੀ ਆ।
ਸਾਡੀ ਸਭ ਤੋਂ ਪਹਿਲਾਂ ਦੇ ਦਰਖਤ।
ਆ ਸਾਰੇ ਦਰਖਤ ਅਠਾਨਵੇਂ ਕੁ ਸਤਾਨਵੇਂ ਜਾਂ ਅਠਾਨਵੇਂ ਦਰਖਤ ਨੇ ਜਿਹੜੇ, ਜਿਨ੍ਹਾਂ ਤੇ ਇਹ ਇੱਕੀ ਲੱਖ ਦੱਸਦੇ, ਇੱਕੀ ਲੱਖ, ਇੱਕੀ ਲੱਖ ਇੱਕੀ ਲੱਖ ਵੀਹ ਹਜ਼ਾਰ ਦੇ ਵਿੱਚ ਇਹ ਪਿੰਡ ਦੇ ਸਰਪੰਚ ਦਿਆਲਪੁਰੇ ਮਿਰਜੇ ਦੇ ਨੇ ਇਹਦੀ ਬੋਲੀ ਕਰਤੀ ਹੈ ਜੀ।
ਹਾਂਜੀ ਹਾਂਜੀ, ਵੀਹ ਹਜ਼ਾਰ,
ਕੋਈ ਮਨਜ਼ੂਰੀ ਨਹੀਂ। ਗੱਲ ਹੋਈ ਐਸਡੀਐਮ ਨਾਲ ਗੱਲ ਹੋਈ, ਬੀਡੀਓ ਨਾਲ ਗੱਲ ਹੋਈ ਹੈ, ਕਹਿੰਦੇ ਸਾਨੂੰ ਤਾਂ ਪਤਾ ਨਹੀਂ। ਫਿਰ ਜੇ ਪਤਾ ਨਹੀਂ ਤਾਂ ਪੰਚਾਇਤ ਵੇਚ ਕਿਵੇਂ ਰਹੀ ਹੈ? ਸੋ ਇਹ ਗੱਲ ਦੇ ਉੱਤੇ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਡੀਸੀ ਬਠਿੰਡੇ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਹਾਲਾਂਕਿ ਇੱਥੇ ਕੁਝ ਨਹੀਂ ਕਰਨਾ, ਨਾ ਕੋਈ ਨਵਾਂ ਟੈਂਕ ਬਣਾਉਣਾ, ਨਾ ਕੋਈ ਹੋਰ ਗੱਲਬਾਤ ਕਰਨੀ ਹੈ, ਪਰ ਦਰਖਤ ਪੱਟੇ ਜਾ ਰਹੇ ਆ। ਸੋ ਇਸ ਕਰਕੇ ਇਹ ਪਿੰਡ ਵਾਲਿਆਂ ਨੂੰ ਵੀ ਅਪੀਲ ਕਰਦੇ ਆ। ਪਿੰਡ ਵੈਸੇ ਵਿਰੋਧ 'ਚ ਖੜਾ ਹੋਇਆ, ਇਹਨਾਂ ਨੇ ਇਕੱਠ ਵੀ ਕੀਤਾ ਸੀਗਾ ਵੱਡੇ ਪੱਧਰ ਦੇ ਉੱਤੇ ਪਰਸੋਂ, ਕੱਲ ਕੱਲ ਇਕੱਠ ਰੱਖਿਆ, ਪਿੰਡ ਵਿਰੋਧ 'ਚ ਹੈ।
ਕੱਲ੍ਹ ਜੀ।
ਅੱਧੀ ਪੰਚਾਇਤ ਨੂੰ ਪਤਾ ਹੀ ਨਹੀਂ ਮਤਾ ਕਾਹਦਾ ਪਾਇਆ। ਕਿਹਾ ਇਹ ਗਿਆ ਵੀ ਦੋ ਚਾਰ ਸੁੱਕੇ ਰੁੱਖਾਂ ਦੇ ਪੱਟਣੇ ਆ, ਤੇ ਬੋਲੀ ਸਾਰਿਆਂ ਦੀ ਕਰਤੀ ਇੱਕੀ ਲੱਖ ਵੀਹ ਹਜ਼ਾਰ ਦੀ।
ਧੋਖੇ ਰੱਖ ਕੇ ਬਿਠਾਇਆ ਮੈਂ।
ਸੋ ਇਸ ਕਰਕੇ ਇਹ ਜਿਹੜੀ ਸਖਤ ਤੋਂ ਸਖਤ ਕਾਰਵਾਈ ਇਸ ਪੰਚਾਇਤ ਤੇ, ਜਿਹੜੇ ਪੰਚਾਇਤ ਦੇ ਵਿੱਚ ਮੈਂਬਰ ਸ਼ਾਮਲ ਹੈ ਜਾਂ ਸਰਪੰਚ ਸ਼ਾਮਲ ਹੈ, ਜਿਹਨੇ ਇਹ ਬੋਲੀ ਕੀਤੀ ਹੈ, ਤੇ ਜਿਹੜਾ ਬੰਦਾ ਪੱਟਣ ਆਊਗਾ ਉਹ ਠੇਕੇਦਾਰ, ਉਹਦੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਤੇ ਲੋਕਾਂ ਨੂੰ ਅਪੀਲ ਕਰਦੇ ਆ ਯਾਰ, ਇੱਥੇ ਸਾਂਝੇ ਥਾਵਾਂ ਤੇ ਖੜੇ ਹੋ ਰੁੱਖ, ਰਹਿ ਕਿੱਥੇ ਗਏ ਰੁੱਖ? ਲੋਕਾਂ ਨੇ ਆਸੇ ਪਾਸੇ ਦਾ ਪੱਟ ਤੇ, ਸਾਰੇ ਖੇਤਾਂ 'ਚੋਂ ਪੱਟ ਤੇ, ਪਈਆਂ ਤੋਂ ਪੱਟ ਤੇ, ਖਾਲਾਂ ਤੋਂ ਪੱਟ ਤੇ, ਰਹਿ ਗਏ ਆ ਮਾੜੀਆਂ ਮੋਟੀਆਂ ਸਾਂਝੀਆਂ ਥਾਵਾਂ ਤੇ। ਕੋਈ ਸਿਵਿਆਂ 'ਚ ਖੜਾ, ਕੋਈ ਪੰਚਾਇਤ ਘਰ 'ਚ ਖੜਾ, ਕੋਈ ਮਾੜਾ ਮੋਟਾ ਵਾਟਰ ਬੱਸਾਂ ਤੇ ਖੜਿਆ, ਉਹਨਾਂ ਨੂੰ ਵੀ ਹੱਥ ਧੋ ਕੇ ਪੈ ਗਏ ਲੋਕ। ਸੋ ਇਹ ਕਾਰਵਾਈ ਹੋਣੀ ਚਾਹੀਦੀ ਆ। ਤੁਹਾਨੂੰ ਦਿਖਾਤਾ, ਇੱਕੀ ਲੱਖ ਵੀਹ ਹਜ਼ਾਰ ਚ ਬੋਲੀ ਕਰਕੇ ਸਰਪੰਚ ਨੇ ਪਿੰਡ ਦਿਆਲਪੁਰੇ ਮਿਰਜੇ ਦੇ ਵਿੱਚ ਰੁੱਖ ਵੇਚੇ ਆ। ਕਿਸੇ ਵੀ ਹਾਲ ਦੇ ਵਿੱਚ ਸਾਨੂੰ ਸੰਘਰਸ਼ ਕਰਨਾ ਪਵੇ, ਅਸੀਂ ਇਹਨਾਂ ਪਿੰਡਾਂ ਨੂੰ, ਇਸ ਖਾਸ ਤੌਰ ਤੇ ਇਸ ਨਗਰ ਨੂੰ ਨਾਲ ਲੈ ਕੇ ਸੰਘਰਸ਼ ਕਰਾਂਗੇ, ਰੁੱਖ ਨਹੀਂ ਪੱਟਣ ਦੇਵਾਂਗੇ। ਇਹ ਜ਼ਿੰਮੇਵਾਰੀ ਡੀਸੀ ਬਠਿੰਡੇ ਦੀ ਬਣਦੀ ਹੈ, ਬੀਡੀਓ ਦੀ ਬਣਦੀ ਹੈ ਵੀ ਕਿਹਦੇ ਮਨਜ਼ੂਰੀ ਨਾਲ ਇਹ ਰੁੱਖ ਜਿਹੜੇ ਪਟਾਏ ਜਾ ਰਹੇ ਆ।